ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪੈਂਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਤੁਸੀਂ ਸ਼ਾਹੀਵਾਲ ਵਾੜ ਦੇਖ ਰਹੇ ਹੋ ਇਹ ਵਕਾਊ ਆ ਗਈ ਤਕਰੀਬਨ 2-3 ਦਿਨ ਇਹਦੇ ਹਜੇ ਪਏ ਜਾਂ ਦਿਨ ਪੂਰੇ ਹੋਣ ਦੇ ਤੇ ਤਿਆਰੀ ਬਹੁਤ ਚੰਗੀ ਹੈਗੀ ਤੇ ਮੈਂ ਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਚੰਗੇ ਦੁੱਧ ਦੀ ਉਮੀਦ ਆਗੀ ਬਾਕੀ ਕੱਦ ਕਾਠ ਢਾਂਚਾ ਬਹੁਤ ਆ ਇਹਦਾ ਤੇ ਦੰਦ ਦੇਖੇ ਨੀਗੇ ਉਹ ਜਿਹੜੇ ਭਰਾਣੇ ਵੀ ਖਰੀਦਣੀਆਂ ਆ ਆ ਕੇ ਤੁਸੀਂ ਕਨਫਰਮ ਕਰ ਸਕਦੇ ਹੋ ਤੇ ਹੈ ਛੋਟੀ ਉਮਰ ਦੇ ਵਿੱਚ ਹੀ ਆ ਪਹਿਲਾ ਸੂਆ ਇਹਨੇ ਸੂਣਾਗਾ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਘਰੇਲੂ ਵੈੜ ਆ ਗਈ ਘਰ ਦੀ ਪਾਲੀ ਹੋਈ ਐ ਤੇ ਬਾਕੀ ਜੋ ਗੱਲਬਾਤ ਆ ਉਹ ਸਾਰੀ ਆਪਾਂ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ ਰੇਟ ਫੋਨ ਤੇ ਹੋਊਗਾ ਲਾੜ ਦੇ ਤੁਹਾਨੂੰ ਪਤਾ ਹੋਰ ਕੇ ਦਿਖਾ ਦਾਂਗੇ ਜਿਹਨੂੰ ਵੀ ਫੱਟ ਬੈਂਦੀ ਆ ਆ ਦੀ ਪੂਰੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਵੈੜ ਚੰਗੀ ਆ ਚੰਗੀ ਸਭ ਬਲੀ ਹੈਗੀ ਪਯੋਰ ਸ਼ਾਹੀਵਾਲ ਦੇ ਵਿੱਚ ਹੀ ਪੈਂਦੀ ਆ। ਥੋੜਾ ਕਾਣਾ ਕ੍ਰੋਸ ਹੋ ਸਕਦਾ ਕਿਉਂਕਿ ਜਰਸੀ ਦੇ ਪਿੱਠੋ ਇਹ ਪੈਦਾ ਹੋਈ ਵੀ ਆ ਗਈ। ਸੀਮਨ ਚੰਗੇ ਦੀ ਆ ਗਈ। ਉਹ ਸਾਰੀ ਡਿਟੇਲ ਆਪਾਂ ਪੁੱਛ ਲਾਂਗੇ ਬਾਈ ਤੋਂ। ਤੇ ਆ ਜੋ ਥੋੜਾ ਆਪਾਂ ਜ਼ਿਆਦਾ ਸਮਾਨ ਹੀ ਲੈਂਦੇ ਬਾਈ ਨਾਲ ਗੱਲਬਾਤ ਕਰਾਉਂਦੇ ਆ। ਤੇ ਡਿਟੇਲ ਲੈ ਕੇ ਦਿੰਨੇ ਆ ਸਾਰੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ ਜੀ ਸਾਸੀ ਗਾਲ ਜੀ। ਸਾਸੀ ਗਾਲ ਬਾਈ। ਬਾਈ ਆਪਣਾ ਨਾਮ ਦੱਸ ਦਿਓ। ਨਾਮ ਨਰਮਲ ਸਿੰਘ ਜੀ। ਪਿੰਡ ਆਦਮ ਭਰਾਈ, ਸੀਗਰਾਮ ਤਾਹੂਲ ਤੇ ਜ਼ਿਲ੍ਹਾ ਬਠਿੰਡਾ। ਠੀਕ ਆ ਬਾਈ ਜੀ ਜਿਹੜੀ ਬਾਈ ਆਪਾਂ ਇਹ ਵਾੜ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਆ ਹਾਂ ਘਰ ਦੀ ਹੈ ਬਾਈ ਜੀ ਆਪਣੇ ਇਹ ਠੀਕ ਆ ਇਹਦੀ ਆਪਣੀ ਮਾਂ ਵੀ ਆਪਣੇ ਘਰੇ ਖੜੀ ਆ ਇਹ ਵੀ ਦਿਖਾ ਸਕਦੇ ਮਾਂ ਆਪਣੇ ਘਰੇ ਖੜੀ ਹੈ ਹਾਂ ਹਾਂ ਬਾਈ ਜੀ ਠੀਕ ਆ ਕਿਹੜੀ ਮਾਂ ਕੀ ਇਹਦੀ ਆ ਬਈ ਬਾਈ ਜਰਸੀ ਖੜੀ ਆ ਵੇ ਇਹਦੋਂ ਇਨਾ ਆਪਣੇ ਧਿਆਨ ਚ ਨਹੀਂ ਬਾਈ ਉਦੋਂ ਟੀਕਾ ਸਾਹੀ ਵਾਲ ਦਾ ਭਰਾਇਆ ਗਿਆ ਯਾ ਅੱਛਾ ਜਰਸੀ ਦੇ ਸਾਹੀ ਵਾਲ ਦਾ ਸੀਗਾ ਹਾਂਜੀ ਹਾਂਜੀ ਠੀਕ ਆ ਇਹ ਕਿੰਨਾ ਘਦ ਦਿੰਦੀ ਹੈ ਇਹ ਇਹ ਦੁੱਧ ਇਹ ਥੱਲੇ ਹੈਗਾ ਜੀ 25 ਲੀਟਰ ਛੱਜਰ ਥੱਲੇ ਜੀ 25 ਲੀਟਰ ਦੇ ਦਿੰਦੀ ਆ ਹਾਂਜੀ ਹਾਂ ਬਾਈ ਜੀ ਠੀਕ ਆ ਹਾਂਜੀ ਤੇ ਇਹਦਾ ਸੀਮਨ ਦਾ ਤਾਂ ਨਹੀਂ ਪਤਾਗਾ ਇਹ ਜਿਹੜੀ ਬਹਿੜ ਅਗ ਸ਼ਾਹੀ ਵਾਲੀ ਨਹੀਂ ਸੀਮਨ ਦਾ ਬਾਈ ਜੀ ਧਿਆਨ ਚ ਨਹੀਂ ਉਹ ਭਰਾਇਆ ਚੰਗਾ ਹੀ ਇਹਦੇ ਵੀ ਭਰਾਇਆ ਚੰਗਾ ਉਹ ਨਹੀਂ ਰਿਕਾਰਡ ਦਾ ਨਹੀਂ ਪਤਾਗਾ ਨਹੀਂ ਰਿਕਾਰਡ ਦਾ ਨਹੀਂ ਕੋਈ ਪਤਾ ਮੀ ਆਪਾਂ ਝੂਠ ਮਾਰਦਗੇ ਵੀ ਆਹ ਭਰਿਆ ਬਾਈ ਠੀਕ ਹੈ ਤੇ ਜਿਹੜਾ ਇਹਦੇ ਲੱਗਿਆ ਵਾ ਸੀਮਨ ਉਹਦਾ ਪਤਾ ਉਹ ਵੀ ਬਾਈ ਉਹ ਨਹੀਂ ਉਹ ਧਿਆਨ ਚ ਨਹੀਂ ਬਾਈ ਜੀ ਅੱਛਾ ਉਹ ਵੀ ਨਹੀਂ ਪਤਾ ਹਾਂ ਜੀ ਲੱਗਿਆ ਤਾਂ ਚੰਗਾ ਹੀ ਹੁਣ ਹਾਂ ਲੱਗਿਆ ਚੰਗਾ ਹੀ ਹੈ ਬਾਈ ਜੀ ਤੇ ਉਹ ਲੱਗਿਆ ਸ਼ਾਹੀ ਵਾਲੀ ਹੈ ਹਾਂ ਲੱਗਿਆ ਸ਼ਾਹੀ ਵਾਲੀ ਹੈ ਜੀ ਠੀਕ ਹੈ ਰਿਕਾਰਡ ਹੋ ਵੀ ਨਹੀਂ ਸਾਂਭਿਆ ਨਹੀਂ ਸਾਂਭਿਆ ਨਹੀਂ ਬਾਈ ਠੀਕ ਹੈ ਤੇ ਦੇਣ ਕਿੰਨੇ ਕੱਢ ਦਿਆ ਇਹ ਦੇਣੇ ਵੀ ਭਈਆ 10 ਤਰੀਕ ਨੂੰ ਪੂਰੇ ਹੋਣਗੇ ਇਸ 10 ਨੂੰ ਹਾਂਜੀ ਅੱਜ ਆਪਾਂ ਤਕਰੀਬਨ 6 ਤਰੀਕ ਨੂੰ ਰਹੇ ਹਾਂ ਹਾਂ 6 ਤਰੀਕ ਆ ਭਾਈ ਜੀ ਅੱਜ ਤਕਰੀਬਨ 3-4 ਦਿਨ ਰਹਿੰਦੇ ਆ ਹਾਂ ਫੋਸਾ ਦਾ 5-4 ਦਿਨ ਉੱਤੇ ਵੀ ਲੈ ਖਲਦੀ ਆ ਜੀ ਠੀਕ ਐ ਤੇ ਉਹ ਬਈ ਕਿਵੇਂ ਰਹੀ ਹੈਗੀ ਜਿਵੇਂ ਆਮ ਤੁਸੀਂ ਹੁਣ ਦੇਖੀ ਆ ਨਾ ਸਾਂਭੀ ਹੈਗੀ ਵੀ ਹੱਥੋਂ ਤਫੇਰ ਦਿਓ ਵੀ ਸਹੀ ਹੈਗੀ ਹਾਂ ਹਾਂ ਭਾਈ ਆ ਇਹ ਨਹੀਂ ਕੋਈ ਲੱਤਸਾਰ ਵਾਲਾ ਚੱਕਰ ਨਹੀਂ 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 ਭਾਈ ਜੀ ਨਹੀਂ ਸੀ ਲਿਆ ਜਮਾ ਹਾਂ ਆਇਆ ਪਹਿਲਾਂ ਪਸ਼ੂ ਕਰਕੇ ਮਾੜਾ ਮੋਟਾ ਵੀ ਪਸ਼ੂ ਔਲਤਾ ਜ਼ਰੂਰ ਕਰ ਸਕਦਾ ਆ ਤੇਰਾ ਤਾਂ ਕਰੂਗਾ ਹੀ ਬਾਈ ਜੀ ਹੁਣ ਪਹਿਲਣਾ ਕਿ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਕਿ ਨਾਂ ਕਰੇ ਹਨਾ ਹਾਂ ਹਾਂ ਜੀ ਠੀਕ ਐ ਤੇ ਰੇਟ ਆਪਾਂ ਕਿੰਨਾ ਰੱਖਦੇ ਆ ਤਾਂ ਰੇਟ ਬਾਈ ਜੀ ਫੋਨ ਤੇ ਹੋਊਗਾ ਜੀ ਚਾ ਰੇਟ ਫੋਨ ਤੇ ਹੋ ਜਾਊਗਾ ਹਾਂਜੀ ਠੀਕ ਐ ਢੇੜਾ ਕਢਾ ਦੇ ਬਾਈ ਇਹਦਾ ਤੋਰ ਕੇ ਦਿਖਾ ਦੇ ਲੋ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਲਈ ਸਾਰੀ ਥੋੜੀ ਥੋੜੀ ਜਿਹੀ ਚੈੱਕ ਕਰ ਸਕਦੇ ਹੋ ਤੇ ਥੋੜਾ ਜਿਹਾ ਨਾ ਭੱਜ ਨੱਠ ਵਾਲਾ ਕਰ ਦਿੰਦਾ ਇਹ ਤੇ ਇਸ ਲਈ ਆਪਾਂ ਨੇੜੇ ਨਹੀਂ ਜਾਂਦੇ ਕਿ ਇਹਰੀ ਪਸ਼ੂ ਡਰ ਵੀ ਜਾਂਦਾਗਾ ਬੈਡ ਚੰਗੀ ਸਮੀ ਬਲੀ ਹੈਗੀ ਦੇਖ ਸਕਦੇ ਹੋ ਤੁਸੀਂ ਕਾਰਡ ਕਾਰਡ ਵੀ ਪੂਰਾ ਵਧੀਆ ਹੈਗਾ ਅਜੇ ਗਰੋਥ ਬਹੁਤ ਕਰਨੀ ਆ ਬੈਡ ਨੇ ਬਾਕੀ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਦੇਖ ਸਕਦੇ ਹੋ ਤੁਸੀਂ ਤਿਆਰੀ ਬਹੁਤ ਜ਼ਬਰਦਸਤ ਆ ਆਰਡਰ ਮੂਰ ਨੂੰ ਵੀ ਬਹੁਤ ਆ ਤੇ ਬੈਗ ਨੂੰ ਵੀ ਬਹੁਤ ਆਗਾ ਤੇ ਬਾਕੀ ਥਾਣਾ ਦਾ ਸਾਇਜ਼ ਉਹ ਵੀ ਬਹੁਤ ਸੋਹਣਾਗਾ। ਘਰਾਂ ਦੇ ਵਿੱਚ ਸਪੇਸ ਵੀ ਬਹੁਤ ਆ ਗਈ। ਪੂਰਾ ਸਾਫ਼ ਸੁਥਰਾ ਅੜਰਾਗਾ। ਹਰ ਪੱਕ ਤੋਂ ਸਾਫ਼ ਸੁਥਰੀ ਵਹਿੜ ਆ ਗਈ, ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਆਪਦੀ ਫੋਲੋ ਤਸੱਲੀ ਕਰਕੇ ਵਹਿੜ ਨੂੰ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।